ਦਰਸ਼ਕੋ, ਤੁਸੀਂ ਜੁੜੇ ਹੋ ਜੀ ਸਾਂਝੀ ਸੋਚ ਟੀਵੀ ਦੇ ਨਾਲ ਤੇ ਮੈਂ ਗੁਰਿੰਦਰਪਾਲ ਸਿੰਘ। AndhraPradesh ਦੇ ਪੱਛਮੀ ਗੋਦਾਵਰੀ ਜ਼ਿਲ੍ਹੇ ਦੇ ਪਲਾਕੋਲੂ ਸ਼ਹਿਰ ਦੀ ਰਹਿਣ ਵਾਲੀ dangeti jahnavi 2029 ਵਿੱਚ ਪੁਲਾੜ ਦੀ ਯਾਤਰਾ ਲਈ ਤਿਆਰ ਹੋ ਰਹੀ ਹੈ ਤੇ ਉਸਨੇ ਇਲੈਕਟ੍ਰੋਨਿਕਸ ਅਤੇ ਸੰਚਾਰ ਇੰਜੀਨੀਅਰਿੰਗ ਵਿੱਚ ਗ੍ਰੈਜੂਏਟ ਜਾਹਨਵੀ ਨੇ ਨਾਸਾ ਦੇ ਅੰਤਰਰਾਸ਼ਟਰੀ ਹਵਾਈ ਅਤੇ ਪੁਲਾੜ ਪ੍ਰੋਗਰਾਮ ਦੀ ਸਫਲ ਤਰੀਕੇ ਨਾਲ ਪੂਰੀ ਕੀਤੀ ਹੈ ਜੀ, ਤੇ ਜਿਸ ਨਾਲ ਉਹ ਇਹ ਉਪਲਬਧੀ ਹਾਸਲ ਕਰਨ ਵਾਲੀ ਪਹਿਲੀ ਭਾਰਤੀ ਬਣ ਗਈ ਹੈ। ਉਹਨੂੰ ਟਾਈਟਨ ਦੇ ਆਰਬਿਟਲ ਪੋਰਟ ਸਪੇਸ ਸਟੇਸ਼ਨ ਦੀ ਯਾਤਰਾ ਲਈ ਚੁਣਿਆ ਗਿਆ, ਜੋ ਕਿ ਅਗਲੇ 4 ਸਾਲਾਂ ਵਿੱਚ ਅਮਰੀਕਾ ਵੱਲੋਂ ਸ਼ੁਰੂ ਕੀਤਾ ਜਾਣ ਵਾਲਾ ਇੱਕ ਵਿਸ਼ਾਲ ਪ੍ਰੋਜੈਕਟ ਹੈ। ਜਾਹਨਵੀ ਨੇ ਆਪਣੀ ਇੰਟਰਮੀਡੀਏਟ ਤੱਕ ਦੀ ਪੜ੍ਹਾਈ ਪਲਾਕੋਲੂ ਵਿੱਚ ਕੀਤੀ ਅਤੇ ਗ੍ਰੈਜੂਏਸ਼ਨ ਪੰਜਾਬ ਦੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੋਂ ਕੀਤੀ ਹੈ। ਪਦਮ ਸ਼੍ਰੀ ਇਸ ਸਮੇਂ ਨੌਕਰੀ ਕਾਰਨ ਕੁਵੈਤ ਵਿੱਚ ਵਸਦੇ ਹਨ। ਜਾਹਨਵੀ ਨੂੰ ਸਟੈਮ ਸਿੱਖਿਆ ਅਤੇ ਪੁਲਾੜ ਖੇਤਰ ਵਿੱਚ ਉਸ ਦੀ ਸਰਗਰਮ ਭੂਮਿਕਾ ਲਈ ਜਾਣਿਆ ਜਾਂਦਾ ਤੇ ਉਸਨੇ ISRO ਦੇ ਅਕਾਦਮਿਕ ਇਵੈਂਟ ਵਿੱਚ ਵੀ ਭਾਸ਼ਣ ਦਿੱਤੇ ਨੇ ਅਤੇ NIT ਸਮੇਤ ਕਈ ਪ੍ਰਮੁੱਖ ਸੰਸਥਾਵਾਂ ਵਿੱਚ ਵਿਦਿਆਰਥੀਆਂ ਨੂੰ ਉਤਸ਼ਾਹਿਤ ਵੀ ਕੀਤਾ। ਤੇ ਉਹ ਅਕਸਰ ਐਨਾਲੌਗ ਮਿਸ਼ਨਾਂ ਦੇ ਡੂੰਘੇ ਪਾਣੀਆਂ ਵਿੱਚ ਗੋਤਾਖੋਰੀ ਅਤੇ ਲੰਮੀ ਮਿਆਦ ਵਾਲੀਆਂ ਪੁਲਾੜ ਯਾਤਰਾਵਾਂ ਨਾਲ ਜੁੜੀਆਂ ਅੰਤਰਰਾਸ਼ਟਰੀ ਕਾਨਫਰੰਸਾਂ ਵਿੱਚ ਵੀ ਭਾਗ ਲੈਂਦੀ ਹੈ। ਤੁਹਾਨੂੰ ਦੱਸ ਦਈਏ ਕਿ ਖਗੋਲ ਵਿਗਿਆਨ ਵਿੱਚ ਖੇਤਰ ਵਿੱਚ ਅੰਤਰਰਾਸ਼ਟਰੀ ਸਹਿਯੋਗਾਂ ਦੇ ਜ਼ਰੀਏ ਉਸਨੇ ਪੈਨ ਸਟਾਰ ਟੈਲੀਸਕੋਪ ਡੇਟਾ ਆਧਾਰਿਤ ਐਸਟਰੋਇਡ ਦੀ ਖੋਜ ਦੀ ਅਗਵਾਈ ਵੀ ਕੀਤੀ ਹੈ। ਸੋ ਇੱਕ ਐਸਟਰੋਇਡ ਹੈ ਜਿਸ ਦੀ ਉਹਨੇ ਖੋਜ ਦੀ ਅਗਵਾਈ ਕੀਤੀ ਹੈ ਤੇ ਉਹਦਾ ਨਾਮ ਹੈ ਪੈਨ ਸਟਾਰਸ ਟੈਲੀਸਕੋਪ ਡੇਟਾ ਆਧਾਰਿਤ ਇੱਕ ਉਸਨੇ ਐਸਟਰੋਇਡ ਦੀ ਖੋਜ ਕੀਤੀ ਤੇ ਉਸਦੀ ਅਗਵਾਈ ਵੀ ਕੀਤੀ ਹੈ ਤੇ ਉਹ ਵਿਦੇਸ਼ੀ ਐਨਾਲੌਗ ਸਪੇਸ ਯਾਤਰੀ ਬਣਨ ਵਾਲੀ ਸਭ ਤੋਂ ਛੋਟੀ ਉਮਰ ਵਾਲੀ ਭਾਰਤੀ ਬਣੀ ਹੋਈ ਹੈ ਤੇ ਸਪੇਸ ਆਈਲੈਂਡ ਲਈ ਭੂ ਵਿਗਿਆਨਿਕ ਸਪਲਾਈ ਵਿੱਚ ਚੁਣੀ ਜਾਣ ਵਾਲੀ ਪਹਿਲੀ ਭਾਰਤੀ ਵੀ ਬਣੀ। ਸੋ ਬਹੁਤ ਵੱਡੀ ਗੱਲ ਹੈ ਕਿ ਉਹ ਭਾਰਤ ਦਾ ਨਾਮ ਰੌਸ਼ਨ ਕਰ ਰਹੀ ਹੈ। ਜਿੱਥੇ ਦੇਸ਼ ਦਾ ਨਾਮ ਰੌਸ਼ਨ ਹੋ ਰਿਹਾ, ਉੱਥੇ ਵਿਦੇਸ਼ਾਂ ਦੇ ਵਿੱਚ ਵੀ ਉਸ ਦਾ ਨਾਮ ਰੌਸ਼ਨ ਹੋ ਰਿਹਾ ਕਿ ਬਹੁਤ ਵੱਡੀ ਗੱਲ ਹੈ, ਇੱਕ ਕੁੜੀ ਹੋਣ ਦੇ ਨਾਤੇ ਉਸਨੇ ਇਹ ਕੰਮ ਕੀਤਾ ਤੇ ਆਪਣਾ ਪ੍ਰੋਫੈਸ਼ਨ ਇਸ ਵੱਲ ਲੈ ਕੇ ਆਈ ਹੈ। ਤੇ dangeti jahnavi ਜੋ AndhraPradesh ਦੇ ਪੱਛਮੀ ਗੋਦਾਵਰੀ ਜ਼ਿਲ੍ਹੇ ਦੇ ਪਲਾਕੋਲੂ ਸ਼ਹਿਰ ਦੀ ਰਹਿਣ ਵਾਲੀ ਹੈ ਤੇ ਉਸਨੇ 2029 ਵਿੱਚ ਹੋਣ ਵਾਲੀ ਪੁਲਾੜ ਯਾਤਰਾ ਕਰਨ ਵਾਲੀ ਪਹਿਲੀ ਔਰਤ ਬਣ ਗਈ ਹੈ ਤੇ ਉਹ ਇਲੈਕਟ੍ਰੋਨਿਕਸ ਅਤੇ ਸੰਚਾਰ ਇੰਜੀਨੀਅਰਿੰਗ ਦੀ ਗ੍ਰੈਜੂਏਟ ਕੀਤੀ ਹੋਈ ਹੈ ਉਹਨੇ ਅਤੇ ਉਹ ਇਸ ਗ੍ਰੈਜੂਏਸ਼ਨ ਪੰਜਾਬ ਦੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੋਂ ਕੀਤੀ ਹੈ ਜੀ। ਤੇ ਉਹ ਨਾਸਾ ਦੀ ਇੱਕ ਮਹੱਤਵਪੂਰਨ ਅੰਤਰਰਾਸ਼ਟਰੀ ਹਵਾਈ ਅਤੇ ਪੁਲਾੜ ਪ੍ਰੋਗਰਾਮ ਵਿੱਚ ਉਸਨੇ ਹਿੱਸਾ ਲਿਆ ਅਤੇ ਇਹ ਪ੍ਰੋਗਰਾਮ ਸਫਲਤਾਪੂਰਵਕ ਪੂਰਾ ਕਰਨ ਵਾਲੀ ਪਹਿਲੀ ਭਾਰਤ ਦੀ ਬਣ ਗਈ ਹੈ ਜੀ ਉਹ।
ਇੱਕ ਇਕੱਲੀ ਕੁੜੀ। ਜਾਹਨਵੀ ਨੂੰ ਅਮਰੀਕਾ ਵੱਲੋਂ ਬਣਾਏ ਜਾ ਰਹੇ Titan orbital pod space station ਲਈ ਚੁਣਿਆ ਗਿਆ, ਜੋ ਅਗਲੇ 4 ਸਾਲਾਂ ਵਿੱਚ ਲਾਂਚ ਹੋਣ ਵਾਲਾ ਹੈ। ਤੇ ਉਹ ਉਸਦੇ ਮਾਤਾ-ਪਿਤਾ ਸ੍ਰੀਨਿਵਾਸ ਅਤੇ ਪਦਮ ਸ੍ਰੀ ਕੁਵੈਤ ਵਿੱਚ ਰਹਿੰਦੇ ਨੇ, ਕੰਮ ਕਰਦੇ ਨੇ ਉਹ। ਤੇ ਉਹ STEM science, technology, engineering, maths, ਸਿੱਖਿਆ ਅਤੇ ਪੁਲਾੜ ਸੰਬੰਧੀ ਖੇਤਰ ਵਿੱਚ ਕਾਫੀ ਬਹੁਤ ਜ਼ਿਆਦਾ ਸਰਗਰਮ ਹੈ ਤੇ ਉਸਨੇ ਇਸਰੋ ਦੇ ਅਕਾਦਮਿਕ ਪ੍ਰੋਗਰਾਮਾਂ ਵਿੱਚ ਭਾਸ਼ਣ ਦਿੱਤੇ ਨੇ ਤੇ NIT ਵਰਗੀਆਂ ਪ੍ਰਮੁੱਖ ਸੰਸਥਾਵਾਂ ਨੇ ਉਹਨਾਂ ਵਿੱਚ ਵੀ ਵਿਦਿਆਰਥੀਆਂ ਨੂੰ ਪ੍ਰੇਰਿਤ ਕੀਤਾ ਤੇ ਉਹ ਐਨਾਲੌਗ ਮਿਸ਼ਨਾਂ ਤੇ ਡੂੰਘੇ ਸਮੁੰਦਰੀ ਗੋਤਾਖੋਰੀ ਅਤੇ ਗ੍ਰਹਿ ਵਿਗਿਆਨ ਅਤੇ ਲੰਬੀ ਪੁਲਾੜ ਯਾਤਰਾ ਬਾਰੇ ਹੋਣ ਵਾਲੀਆਂ ਗਲੋਬਲ ਕਾਨਫਰੰਸਾਂ ਵਿੱਚ ਵੀ ਉਸਨੇ ਭਾਗ ਲਿਆ, ਬਹੁਤ ਸਾਰਾ ਭਾਗ ਲੈਂਦੇ ਆਈ ਹੈ। ਜਾਹਨਵੀ ਨੇ ਅੰਤਰਰਾਸ਼ਟਰੀ ਖਗੋਲ ਖੋਜ ਸਹਿਯੋਗਾਂ ਵਿੱਚ ਵੀ ਯੋਗਦਾਨ ਦਿੱਤਾ ਤੇ ਉਸਨੇ ਪੈਨ ਸਟਾਰ ਟੈਲੀਸਕੋਪ ਡਾਟਾ ਰਾਹੀਂ ਇੱਕ ਅਸਥਾਈ ਐਸਟਰੋਇਡ ਖੋਜ ਦੀ ਆਗੂ ਭੂਮਿਕਾ ਨਿਭਾਈ ਹੈ ਤੇ ਉਹ ਸਭ ਤੋਂ ਛੋਟੀ ਉਮਰ ਦੀ ਵਿਦੇਸ਼ੀ ਐਨਾਲੌਗ ਪੁਲਾੜ ਯਾਤਰੀ ਬਣੀ ਹੈ ਅਤੇ ਸਪੇਸ ਆਈਸਲੈਂਡ ਦੀ ਭੂ ਵਿਗਿਆਨ ਸਿਖਲਾਈ ਲਈ ਚੁਣੀ ਗਈ ਪਹਿਲੀ ਭਾਰਤੀ ਵੀ ਹੈ। ਸੋ ਬਹੁਤ ਹੀ ਵੱਡਾ ਨਾਮ ਹੈ ਉਸਦਾ ਇਸ ਖੇਤਰ ਦੇ ਵਿੱਚ ਤੇ ਸਾਰੇ ਹੀ ਇਸ ਖੇਤਰ ਵਾਲਿਆਂ ਨੂੰ, ਖਾਸ ਕਰਕੇ ਭਾਰਤੀਆਂ ਨੂੰ, ਹਿੰਦੁਸਤਾਨ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਉਹ ਬਹੁਤ ਵੱਡਾ ਕੰਮ ਕਰ ਰਹੀ ਹੈ ਤੇ ਭਾਰਤ ਦਾ ਨਾਂ ਰੌਸ਼ਨ ਕੀਤਾ ਨਾਸਾ ਦੇ ਵਿੱਚ ਵੀ ਤੇ ਇੱਥੇ ਪੰਜਾਬ ਦੇ ਵਿੱਚ ਪੜ੍ਹ ਕੇ ਤੇ ਆਪਣੇ ਮਾਪਿਆਂ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਸ਼ਹਿਰ ਦਾ ਤੇ ਹਿੰਦੁਸਤਾਨ ਦਾ ਨਾਂ ਰੌਸ਼ਨ ਕਰ ਰਹੀ ਹੈ।